ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਵਾਹਿਗੁਰੂ ਦੀ ਕਿਰਪਾ ਨਾਲ ਠੰਡ ਤੋਂ ਬਚੇ ਹੋਵੋਗੇ ਤੇ ਅਸੀਂ ਵੀ ਬਚੇ ਹੋਏ ਹਾਂ, ਠੀਕ ਠਾਕ ਹਾਂ। ਤੇ ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ ਹੋ? ਤੇ ਆਪਾਂ ਕਰਦੇ ਹਾਂ ਬਲੌਗ ਦੀ ਸ਼ੁਰੂਆਤ। ਟਾਈਮ ਹੋ ਗਿਆ 2:15 ਤੇ ਅੱਜ ਮੈਂ ਕੋਈ ਵੀ ਕੰਮ ਨਹੀਂ ਕੀਤਾ, ਕੋਈ ਵੀ ਕੰਮ ਨਹੀਂ ਕੀਤਾ ਹੈਗਾ। ਸਾਫ਼-ਸਾਫ਼ ਦੱਸਦੇ, ਝੂਠ ਨਹੀਂ ਬੋਲਦੇ, ਮਤਲਬ ਵੀ ਨਾ ਕੱਪੜੇ ਧੋਤੇ ਆ, ਨਾ ਝਾੜੂ ਪੋਚਾ ਕੀਤਾ, ਠੀਕ ਹੈ ਜੀ। ਤੇ ਬਸ ਰੋਟੀ ਖਾਧੀ, ਉਹ ਵੀ ਭਾਂਡੇ ਕਿਚਨ ਦੇ ਵਿੱਚ ਉੱਦਾਂ ਹੀ ਪਏ ਆ। ਟਾਈਮ 2:15 ਹੋ ਗਏ। ਮੈਂ ਪਤਾ ਕੀ ਕੀਤਾ? ਇੱਕੋ ਹੀ ਕੰਮ ਕੀਤਾ ਬਹੁਤ ਜ਼ਰੂਰੀ, ਮੈਂ ਸੌਂ ਗਈ। ਮੈਂ ਨਾ ਅਸੀਂ ਰੋਟੀ ਰਾਟੀ ਖਾਧੀ, ਰੋਟੀ ਖਾ ਕੇ ਮੈਨੂੰ ਠੰਡ ਲੱਗੀ, ਮੈਂ ਦਹੀਂ ਨਾਲ ਰੋਟੀ ਖਾ ਲਈ ਤੇ ਦਹੀਂ ਨਾਲ ਰੋਟੀ ਖਾ ਕੇ ਮੈਨੂੰ ਲੱਗੀ ਠੰਡ। ਇਹ ਵੀ ਧੁੱਪੇ ਬੈਠ ਕੇ ਰੋਟੀ ਖਾ ਕੇ ਤੇ ਮੈਂ ਵੀ ਧੁੱਪੇ ਚਲੀ ਗਈ ਇਹਨਾਂ ਦੇ ਕੋਲੇ ਉੱਥੇ ਹੀ, ਹਨਾ। ਤੇ ਇਹ ਬਸ 10-15 ਮਿੰਟ, ਉਹ ਤੋਂ ਬਾਅਦ ਅਸੀਂ ਚਾਹ ਪੀਤੀ, ਹਨਾ। ਚਾਹ ਗਰਮ ਕਰਕੇ ਮੈਂ ਲੈ ਗਈ, ਅਸੀਂ ਚਾਹ ਪੀਤੀ। ਚਾਹ ਪੀਣ ਤੋਂ ਬਾਅਦ ਫਿਰ ਇਹ ਪੱਠਿਆਂ ਨੂੰ ਚਲੇ ਗਏ ਤੇ ਮੈਂ ਆਪਦਾ ਉੱਥੇ ਸ਼ਾਲ ਵੇੜਿਆ, ਆਪਾਂ ਲੋਟ-ਪੋਟ ਹੋ ਗਏ, ਸੌਂ ਗਏ। ਤੇ ਫਿਰ ਮੇਰੀ ਅੱਖ ਖੁੱਲੀ ਤੇ ਟਾਈਮ ਦੇਖਿਆ ਭਾਈ, ਟਾਈਮ ਮੇਰੇ ਗੱਲ 12:30 ਹੋ ਗਏ ਸੀ ਨਾ, 12:30 ਹੋ ਗਏ। ਮੈਂ ਅੰਦਰ ਵੜੀ, ਹਾਏ ਰੱਬਾ ਮੇਰਾ ਸਾਰਾ ਹੀ ਕੰਮ ਪਿਆ ਮੈਨੂੰ। ਮੈਂ ਉਦੋਂ ਹੀ ਆਪਦੇ ਆਪ ਨੂੰ ਕਹੀ ਜਾਂਦੀ ਹਾਂ, ਪਾਗਲ ਸੌਂ ਗਈ, ਪਾਗਲ ਸੌਂ ਗਈ। ਇਹ ਮੈਨੂੰ ਕਹਿੰਦੇ ਐ ਨਹੀਂ ਬੋਲੀਦਾ ਹੁੰਦਾ, ਕਹਿੰਦੇ ਐ ਨਹੀਂ ਬੋਲੀਦਾ ਹੁੰਦਾ, ਹਨਾ। ਵੀ ਤੁਸੀਂ ਮੈਨੂੰ ਆਏ ਕਾਹਤੇ ਕਿਹਾ ਸੀ ਵੀ ਐ ਨਹੀਂ ਬੋਲੀਦਾ ਹੁੰਦਾ ਹੈ, ਦੱਸ ਸਕਦੇ ਹੋ ਤੁਸੀਂ? ਮੈਂ ਐ ਨਹੀਂ ਬੋਲੀਦਾ ਹੁੰਦਾ ਦਾ ਰੀਜ਼ਨ ਇੱਕ ਹੋਇਆ। ਆ ਬੈਠੇ ਨੇ ਹੁਣ ਨਹਾ ਧੋ ਕੇ ਆਏ ਨੇ, ਇਹ ਸਾਰਾ ਕੰਮ ਖਤਮ ਕਰਕੇ ਆਪਦਾ ਨਿਕਲਿਆ ਫੋਨ ਚੋਂ। ਟਿਕਟੌਕ ਵਾਲੀਆਂ ਨੇ ਰੋਟੀਆਂ ਨਹੀਂ ਦੇਣੀਆਂ, ਫੋਨ ਦੇਖਦੇ ਆ ਬੈਠੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੈਂ ਕਿਹਾ ਟਿਕਟੌਕ ਵਾਲੀਆਂ ਨੇ ਰੋਟੀਆਂ ਨਹੀਂ ਦੇਣੀ।
ਤੁਸੀਂ ਬਾਕੀ ਠੀਕ ਠਾਕ ਹੋਵੋਗੇ, ਠੰਡ ਤੋਂ ਬਚੇ ਹੋਵੋਗੇ। ਮੈਂ ਕਿਹਾ ਵੀ ਸਰੀਰ ਲਈ ਆਰਾਮ ਵੀ ਜ਼ਰੂਰੀ ਆ, ਜੇ ਸੌਂਗੇ ਫੇਰ ਕਾਹਤੇ ਲੈਣਾ।
ਅੱਛਾ, ਨਹੀਂ ਨਹੀਂ, ਮੈਂ ਤਾਂ ਉਹਦਾ ਉਲਟ ਮਤਲਬ ਕੱਢੂ,
ਨਾ।
ਮੈਂ ਕੱਢੂ ਨਾ, ਤੁਸੀਂ ਜੋ ਮਰਜ਼ੀ ਕਹੋ ਵੀ ਹਾਂ ਮੰਨੇ ਆਰਾਮ ਜ਼ਰੂਰੀ ਆ।
ਜੇ ਬੰਦਾ ਕਦੇ ਆਪ ਪੈ ਜਾਵੇ, ਬੰਦਾ ਕਹਿ ਨਹੀਂ ਸਕਦਾ ਵੀ।
ਮੈਂ ਵੀ ਇਹੀ ਕਹਿੰਦੀ ਸੀ, ਮੈਂ ਕਿਹਾ ਵੀ ਤੁਸੀਂ ਹੈ ਨਾ, ਵੀ ਤੁਸੀਂ ਤਾਂ ਕਿਹਾ ਵੀ ਚਲ ਕੋਈ ਗੱਲ ਨਹੀਂ, ਐਂ ਨਹੀਂ ਕਹੀਦਾ ਹੁੰਦਾ, ਜੇ ਪੈ ਗਈ ਤਾਂ ਕੋਈ ਗੱਲ ਨਹੀਂ, ਹੈ ਨਾ, ਵੀ ਐਂ ਨਹੀਂ ਬੋਲੀਦਾ। ਇਹ ਮੈਨੂੰ ਕਹਿੰਦੇ ਐਂ ਨਹੀਂ ਬੋਲੀਦਾ ਹੁੰਦਾ। ਮੈਂ ਦੋ ਤਿੰਨ ਵਾਰੀ ਕਿਹਾ ਹਾਏ ਪਾਗਲ ਪੈ ਗਈ, ਮੇਰਾ ਸਾਰਾ ਕੰਮ ਰਹਿੰਦਾ, ਹਾਏ ਹੁਣ ਮੈਂ ਕੀ ਕਰਾਂ ਕੀ ਨਾ ਕਰਾਂ, ਹੈ ਨਾ। ਇਹ ਮੈਨੂੰ ਕਹਿੰਦੇ ਐਂ ਨਹੀਂ ਬੋਲੀਦਾ ਹੁੰਦਾ, ਫਿਰ ਕੀ ਹੋ ਗਿਆ ਜੇ ਪੈ ਗਈ ਪੈ ਗਈ, ਐਂ ਜਿਹੜਾ ਕੰਮ ਹੁੰਦਾ ਕਰ ਲਾ, ਨਹੀਂ ਨਾ ਸਹੀ, ਹੈ ਨਾ, ਫਿਰ ਕੀ ਹੋ ਗਿਆ ਅੱਜ ਛੱਡ ਦੇ ਕੰਮ। ਮੈਂ ਉਹਦਾ ਮਤਲਬ ਪਤਾ ਕੀ ਕਹਿੰਦੇ ਆ, ਮੈਂ ਤਾਂ ਉਹਦਾ ਉਲਟਾ ਹੀ ਮਤਲਬ ਕੱਢਦੀ ਹੁੰਦੀ ਹਾਂ। ਮੈਂ ਪਤਾ ਕੀ ਮਤਲਬ ਕੱਢਿਆ ਉਹਦਾ, ਮੈਂ ਕਿਹਾ ਤੁਸੀਂ ਤਾਂ ਕਹਿੰਦੇ ਹੋ ਵੀ ਕੱਲ੍ਹ ਤੁਸੀਂ ਵੀ ਪੈਣਾ ਨਾ, ਵੀ ਫਿਰ ਮੈਨੂੰ ਗਾਲਾਂ ਤਾਂ ਨਹੀਂ ਕੱਢੋਗੇ।
ਚੱਲ
ਵੀ ਮੈਨੂੰ ਗਾਲਾਂ ਤਾਂ ਨਹੀਂ ਕੱਢੂਗੀ, ਤੂੰ ਪਿਆ ਸੀ ਧੁੱਪੇ ਤੂੰ ਆਏਗਾ। ਮੈਂ ਕਹਿ ਦਿੰਦੀ ਹੁੰਦੀ ਆ ਨਾ, ਕਈ ਵਾਰ ਮੈਨੂੰ ਹੋ ਜਾਂਦਾ ਵੀ ਮੈਂ ਆਪ ਬਹੁਤ ਘੱਟ ਪੈਂਦੀ ਆ, ਮੈਂ ਕਹਾਂ, ਤੇ ਮੈਂ ਤਾਂ ਇੱਦਾਂ ਹੀ ਬਸ ਫਿਰੀ ਜਾਂਦੀ ਹੁੰਦੀ ਆ ਕੰਮ ਕੁਮ ਕਰਦੀ। ਤੇ ਮੈਂ ਫਿਰ ਇਹਨਾਂ ਨੂੰ ਕਈ ਵਾਰੀ ਕਹਿ ਦਿੰਦੀ ਵੀ ਇੰਨਾ ਵੀ ਨਹੀਂ ਪਈਦਾ ਸੌਈਦਾ ਹਨਾ, ਵੀ ਜ਼ਿਆਦਾ ਸੌਣਾ ਚੰਗਾ ਨਹੀਂ ਹੁੰਦਾ। ਤੇ ਹੁਣ ਕਹਿੰਦੇ ਆ ਵੀ ਜਿਵੇਂ ਕਹਿੰਦੇ ਭਾਈ ਵੀ ਖਾ ਕੇ ਪਛਤਾਇਆ, ਨਹਾ ਕੇ ਨਹੀਂ ਪਛਤਾਇਆ। ਹੁਣ ਮੈਂ ਕੀ ਕਹਾਂ ਵੀ ਮੈਂ ਅੱਜ 4:30 ਵਜੇ ਉੱਠੀ ਸੀ, ਕੱਲ੍ਹ ਉੱਠਣ 'ਚ ਲੇਟ ਹੋ ਗਈ, ਅੱਜ ਸਵੇਰੇ 4:30 ਵਜੇ ਉੱਠੀ। ਉੱਠ ਕੇ ਵੀ ਕੁਛ ਨਹੀਂ ਕੀਤਾ ਮੈਂ ਤਾਂ ਕੋਈ ਕੰਮ ਨਹੀਂ ਕੀਤਾ ਹੈਗਾ, ਮੈਂ ਕੋਈ ਕੰਮ ਨਹੀਂ ਕੀਤਾ ਹੈਗਾ। ਸਾਫ਼ ਸਾਫ਼ ਤੁਹਾਨੂੰ ਦੱਸਦੇ ਹਾਂ, ਦੇਖੋ ਉੱਥੇ ਉੱਦਾਂ ਹੀ ਸਾਰਾ ਸਮਾਨ ਪਿਆ, ਰੋਟੀ ਵਾਲੇ ਭਾਂਡੇ ਵੀ ਪਏ ਆ, ਇੱਕ ਉਹ ਡੱਬੂਆ ਪਿਆ, ਉਹਦੇ ਵਿੱਚ ਸਾਡਾ ਨਾ ਉਹ ਹੁੰਦਾ ਪਾਣੀ ਗਰਮ ਕਰਕੇ ਰੱਖਿਆ ਹੁੰਦਾ ਬੱਚਿਆਂ ਦੇ ਪੀਣ ਨੂੰ, ਬੋਤਲਾਂ 'ਚ ਪਾਉਣ ਨੂੰ। ਫਿਰ ਉਸ ਤੋਂ ਬਾਅਦ ਮੈਂ ਭਾਂਡੇ ਭੁੰਡੇ ਧੋਣੀ ਹੁੰਦੀ ਆ, ਫਿਰ ਉਹ ਜਿਹੜਾ ਪਾਣੀ ਗਰਮ ਬਾਅਦ 'ਚ ਵਿੱਚ ਕਰਕੇ ਉਹ ਡੱਬੂਆ ਤਾਂ ਉੱਥੇ ਪਿਆ ਹੁੰਦਾ। ਤੇ ਹੁਣ ਆਪਾਂ ਕਰਨਾ ਆ, ਪਹਿਲਾਂ ਤਾਂ ਚਾਹ ਬਣਾ ਲਈਏ। 2:15 2:30 ਵੱਜ ਗਏ ਹੋਣੇ ਆ, 2:15 ਹੋਏ ਆ ਵੈਸੇ। ਪਹਿਲਾਂ ਤਾਂ ਆਪਾਂ ਚਾਹ ਬਣਾਉਂਦੇ ਆ ਤੇ ਉਸ ਤੋਂ ਬਾਅਦ ਮੈਂ ਦਾਲ ਰੱਖਣੀ ਆ, ਕਰ ਲਈਏ, ਨਾਲੇ ਹੁਣ ਕੰਮ ਸ਼ੁਰੂ ਕਰ ਲੈਂਦੇ ਆ। ਤੇ ਆਪਾਂ ਹੁਣ ਕੰਮ ਜਿਹੜਾ ਸ਼ੁਰੂ ਕਰ ਲੈਂਦੇ ਆ। ਪਾਣੀ ਜ਼ਿਆਦਾ ਪੈ ਗਿਆ, 2 ਕੱਪ ਚਾਹ ਦੇ ਬਣਾਉਣੇ ਆ। ਇੱਕ ਮਿੰਟ, ਠੰਡਾ ਠੰਡਾ ਪਾਣੀ ਪੀਣ ਨੂੰ ਬਹੁਤ ਮਨ ਕਰਦਾ, ਪਤਾ ਨਹੀਂ ਤਾਂ ਠੰਡ ਲੱਗੀ ਹੋਈ ਆ। ਪਈ ਵੀ ਮੈਂ ਵੈਸੇ ਨਹੀਂ ਸੀਗੀ ਹਨਾ, ਤੁਹਾਨੂੰ ਪਤਾ ਸਾਰਿਆਂ ਨੂੰ ਮੈਂ ਪੈਂਦੀ ਤਾਂ ਬਹੁਤ ਘੱਟ ਆ, ਮੈਂ ਵੀ ਦੱਸਿਆ ਤੁਹਾਨੂੰ। ਤੇ ਮੇਰਾ ਨਾ ਮੋਢਾ ਦਰਦ ਕਰੀ ਜਾਂਦਾ ਸੀ, ਪਤਾ ਨਹੀਂ ਠੰਡ ਠੁੰਡ ਲੱਗ ਗਈ ਆ, ਮੈਨੂੰ ਲੱਗਦਾ ਮੈਨੂੰ ਠੰਡ ਲੱਗੀ ਹੋਈ ਆ, ਠੰਡ ਲੱਗੀ ਹੋਈ ਆ ਮੈਨੂੰ, ਹੋਰ ਤਰ੍ਹਾਂ ਜਿਹਾ ਹੋਈ ਜਾਂਦਾ। ਜਦੋਂ ਮੈਨੂੰ ਠੰਡ ਲੱਗਦੀ ਆ ਫਿਰ ਮੈਂ ਪਾਣੀ ਬਹੁਤ ਪੀਂਦੀ ਆ। ਤੇ ਹੁਣ ਆਪਾਂ ਦਾਲ ਬਣਾ ਲੈਂਦੇ ਹਾਂ। ਅੱਜ ਮੋਠਾਂ ਦੀ ਦਾਲ ਬਣਾਉਣੀ ਹੈ, ਜੁਝਾਰ ਦੇ ਆਉਂਦੇ ਨੂੰ ਬਣਨੀ ਚਾਹੀਦੀ ਆ ਦਾਲ। ਫਿਰ ਉਹ ਰੋਟੀ ਨਹੀਂ ਖਾਂਦਾ, ਕੁਛ ਨਹੀਂ ਖਾਂਦਾ ਹੈਗਾ, ਫਿਰ ਉਹ ਬਸ ਬਹਾਨਾ ਹੀ ਲੈਂਦਾ ਰਹਿੰਦਾ ਲੜਾਈ ਦੇ। ਬਸ ਐਂ ਸਮਝ ਲਓ ਉਹਨੇ ਬਹਾਨਾ ਹੀ ਲੈਣਾ ਲੜਾਈ ਲਾਉਣ ਨੂੰ, ਵੀ ਮੈਨੂੰ ਆ ਤਾਂ ਮੈਂ ਤਾਂ ਆਹ ਚੀਜ਼ ਕਿਹਾ ਸੀ। ਜੇ ਮੈਂ ਮੋਠਾਂ ਦੀ ਦਾਲ ਤਾਂ ਉਹਦੀ ਫੇਵਰਟ ਆ, ਜੇ ਮੈਂ ਕਹਾਂ ਨਾ ਅੱਜ ਮੋਠਾਂ ਦੀ ਦਾਲ ਬਣਨੀ ਆ, ਫਿਰ ਉਹ ਤਾਂ ਸਕੂਲੋਂ ਆਉਂਦੇ ਨੂੰ ਬਣਨੀ ਹੋਣੀ ਚਾਹੀਦੀ ਆ, ਬਸ ਬਹਾਨਾ ਹੀ ਲੈਣਾ ਉਹਨੇ ਲੜਾਈ ਦਾ। ਲਓ ਜੀ, ਚਾਹ ਪੀ ਕੇ ਦਾਲ ਮੈਂ ਕੌਲੀ 'ਚ ਪਾ ਲਈ, ਇਹਨੂੰ ਭਿਉਂਨੇ ਆਪਾਂ ਔਰ ਡਰਾ 'ਚ ਰੱਖ ਦੋ। ਪਤਾ ਨਹੀਂ ਕਿਉਂ ਠੰਡ ਜਿਹੀ ਲੱਗੀ ਜਾਂਦੀ ਆ, ਲੱਗੀ ਜਾਂਦੀ ਆ, ਕੁਛ ਲੱਗਦਾ ਠੰਡ ਠੁੰਡ ਲੱਗੀ। ਭਿਉਂ ਕੇ ਰੱਖ ਦਿੰਦੀ ਆ, ਫਿਰ ਧਰਦੀ ਆ ਚਾਹ ਪੀ ਕੇ ਰਿੱਝਣੀ।
ਲਓ ਜੀ, ਚਾਹ ਪੀਂਦੇ ਹਾਂ, ਨਾਲੇ ਆਪਾਂ ਖਾਂਦੇ ਹਾਂ ਮੂੰਗਫਲੀ, ਨਾਲੇ ਇਹ ਲਿਫਾਫਾ ਬਾਹਰ ਸੁੱਟ ਦਾਂਗੇ। ਕਿੱਥੇ ਗਏ?
ਤੇ ਆਹ ਪੈਸੇ ਨਾ ਕਿਤੇ ਨਹੀਂ ਜਿੱਦਣ ਜਾਵਾਂਗੇ ਸਾਰਿਆਂ ਨੂੰ ਦੱਸ ਕੇ ਜਾਵਾਂਗੇ ਵੀ ਅੱਜ ਅਸੀਂ ਚੱਲੇ ਹਾਂ ਜੀ ਬਾਹਰ ਨੂੰ।
ਤੁਹਾਡਾ ਕੋਈ ਇਹ ਨਹੀਂ ਨਾ ਪਤਾ,
ਕਿ ਮੇਰਾ ਕਿਹੜਾ ਚੱਕਰ ਆ?
ਜਿਹੜਾ ਬੰਦਾ ਚੁੱਪ ਚੁੱਪੀ ਤੇ ਲੱਡੂ ਵੰਡ ਸਕਦਾ, ਕੁਝ ਵੀ ਕਰ ਸਕਦਾ।
ਉਹ ਕੋਈ ਨਾ, ਉਹ ਮਾੜਾ ਮੋਟਾ ਚੱਕਰ ਚੱਲਣਾ ਚਾਹੀਦਾ, ਕੁਛ ਨਹੀਂ ਹੁੰਦਾ। ਉਹ ਬਾਹਰਲਾ
ਬਾਹਰ ਦਾ ਚੱਕਰ ਚੱਲਣਾ ਚਾਹੀਦਾ, ਕੋਈ ਗੱਲ ਨਹੀਂ।
ਕੈਨੇਡਾ ਦਾ
ਕੈਨੇਡਾ ਦੁਨੀਆ ਆਰਾਮ ਨਾਲ ਆਉਂਦੀ ਆ, ਕੁਝ ਨਹੀਂ ਹੈਗਾ ਕੈਨੇਡਾ ਕਨੂਡਾ,
ਕੋਈ ਨਾ, ਜਦ ਤੱਕ ਖੋਲਣ ਜਾਂਦਾ ਆਪਾਂ ਜਾਣਾ
ਕੁਝ ਨਹੀਂ ਹੈਗਾ ਉੱਥੇ, ਜਾਇਓ ਨਾ ਵਾਧੂ ਐਵੇਂ।
ਜਾਵਾਂਗੇ।
ਨਾ, ਮੈਂ ਤਾਂ ਜਾਣਾ ਨਹੀਂ, ਮੈਂ ਨਹੀਂ ਜਾਂਦੀ।
ਜ਼ਿੰਦਗੀ 'ਚ ਇੱਕ ਹੀ ਸੁਪਨਾ,
ਕਾਹਦਾ? ਉਹ ਕੈਨੇਡਾ ਦਾ ਨਾ।
ਉਹ ਵੀ ਕੈਨੇਡਾ।
ਮੇਰਾ ਸੁਪਨਾ ਪਤਾ ਕੀ ਆ, ਦੱਸਾਂ? ਮੈਨੂੰ ਬੈਠੀ ਨੂੰ ਰੋਟੀ ਮਿਲੇ, ਬੈਠੀ ਨੂੰ ਚਾਹ ਮਿਲੇ।
ਫਿਰ ਤਾਂ ਅੱਕ ਜਾਣਾ।
ਨਾ, ਸਭ ਤੋਂ ਵੱਡੀ ਗੱਲ ਤਾਂ ਇਹ ਹੋਣੀ, ਆਕਣਾ ਨਹੀਂ ਵੀ ਜਿੱਥੋਂ ਬਣ ਕੇ ਆ ਰਿਹਾ ਉੱਥੇ ਸਫਾਈ ਵੀ ਹੈਗੀ।
ਕਿਸੇ ਬੰਦੇ ਨੇ ਕਿਹਾ ਰੱਬ ਨੂੰ, ਪਰਮਾਤਮਾ, ਉਹਨੇ ਅਰਦਾਸ ਕਰੀ
ਮੈਂ ਪੌਣੇ ਸੁੱਕਣੇ ਪਾਉਣੇ ਆ। ਚਲੋ ਉੱਥੇ ਬਹਿ ਕੇ ਚਾਹ ਪੀ ਲੈਂਦੇ ਆ।
ਵੀ
ਮੈਂ ਤੁਹਾਨੂੰ ਆਵਾਜ਼ ਮਾਰੀ ਦੀ ਵੀ ਇੱਕ ਚੀਜ਼ ਚੱਕ ਲਓ, ਗਲਾਸ ਤੁਹਾਡਾ। ਇਹ ਟਰੇ ਨਹੀਂ, ਅਸੀਂ ਸਾਡੀ ਟਰੇ ਦੇਖੋ, ਇਹੋ ਜਿਹੀ ਟਰੇ ਤੁਸੀਂ ਵੀ ਬਣਾ ਲਿਆ ਕਰੋ।
ਵਧੀਆ ਟਰੇ ਚਾਹੀਦੀ ਆ।
ਇਹਦੇ ਵਿੱਚ ਹੀ ਮੂੰਗਫਲੀ ਰੱਖੀ ਹੋਈ ਆ, ਦੇ ਲਓ। ਐਦਾਂ ਦੀ ਟਰੇ ਤੁਸੀਂ ਵੀ ਲਿਆਇਓ, ਬਹੁਤ ਵਧੀਆ, ਫ੍ਰੀ ਦੀ ਆ ਇਹ। ਹੁਣ ਤੁਸੀਂ ਉਹ ਚੱਕੋ, ਹੁਣ ਮੈਂ ਆ ਚੱਕ ਲਿਆ ਸਾਰਾ ਸਮਾਨ।
ਚਲੋ
ਉਹ ਮੇਰਾ ਉਹ ਪੌਣੇ ਵਾਲਾ ਚੱਕ ਲੈ ਆਓ। ਇੰਨਾ ਕੁ ਕੰਮ ਕਰਾ ਦਿਆ ਕਰੋ, ਕੋਈ ਨਾ, ਕੁਛ ਨਹੀਂ ਹੁੰਦਾ ਹੈਗਾ। ਕਹਿੰਦੇ ਉਹੀ ਪਤੀ ਪਤਨੀ ਨੂੰ ਪਿਆਰ ਕਰਦਾ ਜਿਹੜਾ ਮਟਰ ਕੱਢ ਕੇ ਦਿੰਦਾ, ਧਨੀਆ ਸਵਾਰ ਕੇ ਦਿੰਦਾ, ਕੱਟ ਕੇ ਦਿੰਦਾ, ਛਿੱਲ ਕੇ ਦਿੰਦਾ। ਬਾਕੀ ਹੁਣ ਹੱਥ ਤੁਹਾਡੇ ਦੋਨੇ ਬਿਜ਼ੀ, ਮੇਰੇ ਵੀ ਬਿਜ਼ੀ।
ਹੋਰ ਨਾ ਤੂੰ ਲੋਕਾਂ ਦੇ ਪਤੀਆਂ।
ਬਾਕੀ ਤਾਰੇ ਤੋੜ ਲਾਉਂਗਾ ਜਾਨੂ, ਉਹ ਤਾਂ ਝੂਠਾ ਪਿਆਰ ਆ। ਆਹੀ ਸੱਚਾ ਪਿਆਰ ਹੁੰਦਾ, ਉਹ ਤਾਂ ਝੂਠਾ ਹੁੰਦਾ।
ਵਧੀਆ
ਚਲੋ ਮੈਂ ਪੌਣੇ ਸੁੱਕਣੇ ਪਾ ਦਾਂ, ਬਾਅਦ ਚ ਬੈਠ ਕੇ ਚਾਹ ਪੀਨੇ ਆ।
ਜੱਗੇ ਉਹਨਾਂ ਤਾਂ ਨਹੀਂ ਗੋਆ ਤਾਂ ਨਹੀਂ।
ਮੈਂ ਨਹੀਂ ਝਾਕੀ ਉਧਰ ਨੂੰ, ਲੂਸਨ ਦੇਖੀ ਆ, ਸੁੱਤੀ ਪਈ ਆ।
ਇੱਕ ਥਾਂ ਹੀ ਨੇੜੇ ਰਹਿੰਦੇ ਨੇ।
ਹੋਰ ਜਗ੍ਹਾ ਚਾਹੀਦੀ ਆ ਨਾ ਪਸ਼ੂਆਂ ਨੂੰ ਧੁੱਪੇ ਕਿਤੇ ਕੱਚੇ ਥਾਂ 'ਚ। ਤਾਂ ਜੀ ਮੈਂ ਚਾਹ ਪੀ ਲਵਾਂ, ਮੂੰਗਫਲੀ ਖਾ ਲਵਾਂ, ਹੋਰ ਕਿਤੇ ਇਕੱਲੇ ਇਕੱਲੇ ਮੂੰਗਫਲੀ ਖਾ ਜਾਣ, ਮੈਨੂੰ ਮਿਲੇ ਹੀ ਨਾ ਭੋਰਾ ਵੀ। ਬਾਅਦ 'ਚ ਮਿਲਦੇ ਆ। ਲਓ ਜੀ, ਆਪਾਂ ਫਟਾਫਟ ਦਾਲ ਧਰ ਦਈਏ, 3 ਵੱਜਣ ਵਾਲੇ ਹੋ ਗਏ। ਯਾਰ ਆਉਂਦੇ ਨੂੰ ਪਤਾ ਨਹੀਂ ਰਿੱਝੂ ਪਤਾ ਨਹੀਂ। ਪਾ ਕੇ ਲੂਣ ਹਲਦੀ ਪਾ ਕੇ ਵਿੱਚ ਹਰੀ ਮਿਰਚ ਉੱਦਾਂ ਹੀ ਪਾ ਦਿੰਦੇ ਹਾਂ, ਵਿੱਚ ਸਿੱਟ ਦਿੰਦੇ ਹਾਂ, ਰਿੱਝ ਜਾਣਗੀਆਂ। ਫਿਰ ਇਹਨੂੰ ਬਾਅਦ ਦੇ ਵਿੱਚ ਆਪਾਂ ਘੋਟਣੇ ਨਾਲ ਘੋਟ ਦਾਂਗੇ। ਲਓ ਜੀ, ਦਾਲ ਆਪਾਂ ਰੱਖਤੀ, ਸਰ੍ਹੋਂ ਤੇਲ ਵੀ ਪਾਤਾ ਵਿੱਚ ਤੇ ਹਰੀਆਂ ਮਿਰਚਾਂ, ਲੂਣ ਹਲਦੀ ਪਾ ਕੇ ਤੇ ਇਹਨੂੰ ਆਪਾਂ ਇਦਾਂ ਕਰਕੇ ਰੱਖ ਦਾਂਗੇ, ਫਿਰ ਉਬਲੂਗੀ ਨਹੀਂ। ਠੀਕ ਹੈ ਜੀ। ਤੇ ਹੁਣ ਆਪਾਂ ਭਾਂਡੇ ਧੋ ਲਈਏ। ਲਸਣ ਮੇਰੇ ਕੋਲ ਛਿੱਲ ਕੇ ਰੱਖਿਆ ਹੋਇਆ, ਕੱਲ ਛਿੱਲ ਲਿਆ ਸੀ ਮੈਂ ਧੁੱਪੇ ਬੈਠੀ ਬੈਠੀ ਨੇ।
ਲਾ ਲਈਏ, ਕੱਟ ਲਈਏ ਤੜਕਾ, ਬਹੁਤ ਜ਼ਿਆਦਾ ਫਿਰ ਲੇਟ ਹੋ ਜਾਂਦਾ। ਤੇ ਅੱਜ ਮੈਂ ਝਾੜੂ ਨਹੀਂ ਲਾਇਆ, ਤੁਹਾਨੂੰ ਘਰ ਦਿਖਾਉਣੀ ਆ ਵੀ ਕਿੰਨਾ ਕੁ ਗੰਦਾ ਝਾੜੂ ਨਾ ਲਾਏ ਤੇ ਕਿੰਨਾ ਕੁ ਸਾਫ਼ ਆ। ਕਿਚਨ ਤੋਂ ਸ਼ੁਰੂ ਹੁੰਨੇ ਆ। ਦੇਖੋ ਗੰਦਾ ਲੱਗਦਾ, ਕੋਈ ਝਾੜੂ ਨਹੀਂ ਲਾਇਆਗਾ ਇੱਥੇ, ਕੋਈ ਲੌਬੀ 'ਚ ਕਿਤੇ ਵੀ ਝਾੜੂ ਨਹੀਂ ਲਾਇਆਗਾ, ਕਿਸੇ ਵੀ ਕਮਰੇ 'ਚ। ਜਿੱਦਾਂ ਜਿਹਾ ਰੋਣੀ ਜਿੱਥੇ ਬੂਟ ਖੋਲ ਗਏ ਉੱਥੇ ਉੱਥੇ ਹੀ ਪਏ ਨੇ, ਜਿੱਦਾਂ ਨਿਆਣੇ ਖੋਲ ਕੇ ਚਲੇ ਗਏ ਜੁੱਤੀਆਂ ਚੱਪਲ ਉੱਦਾਂ ਹੀ ਪਏ ਨੇ। ਮੈਂ ਕੋਈ ਝਾੜੂ ਝੂੜੂ ਨਹੀਂ ਲਾਇਆ। ਮੈਨੂੰ ਕੂੜਾ ਦਿਖੀ ਜਾਂਦਾ, ਸ਼ਾਇਦ ਤੁਹਾਨੂੰ ਕੈਮਰੇ ਦੇ ਵਿੱਚ ਨਾ ਦਿਖੇ, ਬਟ ਮੈਨੂੰ ਦਿਖੀ ਜਾਂਦਾ ਵੀ ਆਹ ਫਰਸ਼ 'ਤੇ ਦਾਗ ਜਿਹੇ ਪਏ ਹੋਏ ਆ ਨਾ। ਆਹ ਦੇਖੋ ਕੂੜਾ ਇੱਥੇ ਹੋ ਸਕਦਾ ਜਹਾਰ ਦੇ ਰੂਮ 'ਚ। ਆਹ ਮੈਂ ਬੈੱਡ ਸ਼ੀਟ ਅੱਜ ਚੇਂਜ ਕਰਤੀ, ਉਹ ਮੈਨੂੰ ਲੱਗੀ ਧੋਣ ਵਾਲੀ, ਮੈਂ ਫਿਰ ਚੱਕਦੀ ਚੱਕਦੀ ਨੇ ਚੇਂਜ ਕਰਤੀ। ਚਲੋ ਹੁਣ ਕੱਲ੍ਹ ਨੂੰ ਲਾਵਾਂਗੇ, ਹੁਣ ਤਾਂ ਕੀ ਆ, ਮੈਂ ਹੁਣ ਤਾਂ ਦਿਨ ਛਿਪ ਗਿਆ, ਹੁਣ ਕੀ ਝਾੜੂ ਲਾਉਣਾ।
मैंने आज इधर एक किया साला ते जट्ट बाई बाई कहती दुनिया में पाई है जी आके रबड़ और ਪੰਜਾਬੀ ਦਾ ਤੇ ਚੈੱਕ ਹੋ ਗਿਆ ਹੈ ਨਾ, ਉਹਦੇ ਵਿੱਚੋਂ ਆਇਆ ਹੈ ਨਾ 80.5।
ਅੱਛਾ 8.5, 8.5 ਨੰਬਰ ਤੈਨੂੰ ਪੰਜਾਬੀ ਚੋਂ। ਸ਼ਰਮ ਨਹੀਂ ਆਉਂਦੀ ਤੈਨੂੰ? ਸ਼ਰਮ ਤਾਂ ਘੱਟ ਰੱਖਿਆ ਤੈਨੂੰ।
ਨਹੀਂ, ਉਹ 18 ਪੁਆਇੰਟ ਇਹ 1
ਹਾਂ ਕਿੰਨੇ? ਥੋੜਾ ਜਿਹਾ ਸਲੋਲੀ ਬੋਲਿਆ ਕਰ, ਖੁਦ ਮੈਨੂੰ ਨਹੀਂ ਸਮਝ ਆਉਂਦੀ, ਹੋਰ ਤੇਰੀ ਮੈਡਮ ਪਤਾ ਨਹੀਂ ਕਿਵੇਂ ਸਮਝ ਜਾਂਦੀ।
1 1 8.5।
18.5, ਮੈਂ ਤਾਂ 8.5 ਹੀ ਕਹਤਾ, ਮੈਂ ਤਾਂ ਧੌੜੀ ਲਾ ਲੈਣੀ ਤੇ ਇਹਦੀ ਫੜ ਕੇ,
ਖੂੜੋ ਇਹਨੂੰ ਕਦੋਂ ਕਦੀ ਕਰੋ।
ਮੈਂ ਧੌੜੀ ਲਾ ਲੈਣੀ ਤੇ ਇਹਦੀ ਫੜ ਕੇ, ਹੁਣ ਧੌੜੀ ਲੈ ਜਾਣੀ ਤੇਰੀ ਧੌੜੀ। ਆ ਦੇ ਲੋ ਮੈਨੂੰ ਕੁੱਟਦਾ ਆ, ਆ ਦੇ
ਚਲੋ ਅਜੇ ਮੈਂ ਇਹਨੇ ਮੈਂ ਇਹਨੂੰ ਅਜੇ ਫੇਲ ਕਰਾ ਦਿਆ ਸੀ।
ਫੇਲ ਕਰਾਇਆ। ਇਹ ਡੈਡੀ ਨੂੰ ਦੱਸਦੇ ਵੀ ਹਜ਼ਾਰ ਦੇ 8.5 ਨੰਬਰ ਆਏ।
ਚੱਲ ਸੱਚੀ ਆ
ਚੱਲ ਤੂੰ ਚੇਂਜ ਕਰ, ਚੱਲ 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 ਚੱਲ। ਨਹੀਂ ਨਹੀਂ ਕਰਨੀ ਆ, ਮੈਨੂੰ ਤਾਂ ਠੰਡ ਲੱਗੀ ਜਾਂਦੀ ਆ ਬਾਹਲੀ।
ਮੈਨੂੰ ਫੇਲ ਕਰਾ ਦੇ
ਦੇਖੀ ਲਾਈਟ ਨਹੀਂ, ਮੈਂ ਉਹ ਧਰੀ ਦਾਲ ਧਰੀ ਇੰਡਕਸ਼ਨ ਤੇ, ਲਾਈਟ ਭੱਜ ਗਈ ਹੈਗੀ।
ਅਗਲਾ ਅਗਲਾ ਪਾਸ ਤੇ ਆਇਆ।
ਹਾਏ ਲਾਈਟ ਨਹੀਂ, ਮੈਂ ਚੁੱਲ੍ਹੇ ਤੇ ਅੱਗ ਬਾਲਣੀ ਪੈਣੀ ਆ। ਮੰਮੀ ਹਾਏ ਮੰਮੀ।
ਉਹ ਕੈਸ਼ ਚੱਲ ਕੈਸ਼।
ਗੈਸ ਉਹ ਗੈਸ ਤੇ ਧਰ ਦਿੰਨੀ ਆ, ਦਾਲ ਹੀ ਧਰਨੀ, ਅੱਧੀ ਕੁ ਤਾਂ ਰਿੱਝ ਗਈ, ਆ ਜਾਂਦੀ ਆ। ਮੈਨੂੰ ਤਾਂ ਆਪ ਠੰਡ ਲੱਗਦੀ, ਮੈਂ ਤਾਂ ਆਪ ਕੋਟ ਕੱਢ ਕੇ ਪਾਉਣਾ।
ਦੇਖੋ,
ਮਿੱਠੂ ਏ
ਇੱਕ ਬੱਚੇ ਦੇ ਹੱਥ 'ਚ ਇੱਕ ਕਲਪ ਪਾਇਆ ਸਾਹਮਣੇ ਕੋਟ ਅੱਜ ਹੱਟ ਕਪਰ ਨਹੀਂ ਲੈ ਕੇ ਆਇਆ ਸੀ।
ਕਿਉਂ? ਹਾਏ ਉਹਦੇ ਹੈੱਡ ਕਵਰ ਨਹੀਂ ਸੀਗਾ।
ਇੱਕ ਪੂਰਾ ਸਕੂਲ ਹੱਸਦਾ ਸੀ ਕਿ ਪੂਰਾ ਲਾਊਡ ਲਗਾਇਆ ਸਕੂਲ ਤੋਂ।
ਇਹ ਤੋੜ ਕੇ ਨਹੀਂ ਪਈ ਹਾਏ। ਅੱਛਾ
ਸੁੱਕ ਗਿਆ? ਇੰਨੇ ਖਲਾਰੇ ਚੋਂ ਇੰਨੀ ਕੁ ਸਰੋਂ ਹੋਈ ਹੈ। ਲੈ ਆ, ਬਹੁਤ ਕੰਮ ਕਰਨਾ, ਚੱਲ ਜੇ ਯਾਰ ਭੱਜ ਲਾ ਕਰ। ਹੈਂ ਇਹ ਰੱਸਾ ਚੱਬ ਸੁਣਦਾ ਤੈਨੂੰ? ਲੱਗੀ ਰੱਸਾ ਚੱਬਣ ਪਵੇ ਕੰਨ ਤੇ ਇੱਕ।
ਮੈਂ ਕੋਟ ਲੱਗ
ਲੈ ਆ ਬਲੇਜ਼ਰ ਪਾ ਲਾ, ਲੈ ਪਾ ਲਾ। ਮਿੱਠੀ ਰੱਸਾ ਚੱਬ, ਰੱਸਾ ਚੱਬ, ਇਹ ਰੱਸਾ ਚੱਬ ਕਿਵੇਂ ਝਾਕਦੀ ਹੈ। ਉਹ ਤਾਂ ਉਹ ਫਿਰਦਾ। ਹਾਂ
ਕਹਿੰਦੀ ਉਹਦੀ ਆ।
ਕੀ ਕੋਟੀ ਉਹਦੀ ਹੈ? ਕੋਟ ਆ ਵੀਰੇ ਦਾ, ਵੀਰੇ ਦਾ ਕੋਟ ਆ।
ਡੈਡੀ ਉੱਤੇ ਜਾ ਤੋਂ ਨਹੀਂ ਲਿਆ।
ਲੁਸ਼ਨੂ ਆਏ ਹਾਏ, ਲੁਸ਼ਨਪ੍ਰੀਤ ਕੌਰੇ
ਡੈਡੀ ਹੋ ਗਿਆ ਪੂਰਾ।
ਸਰੀਰ ਖੋਲ।
ਮੰਮੀ ਆ ਜਾ, ਮੈਂ ਤੈਨੂੰ ਇੱਕ ਚੀਜ਼ ਦਿਖਾਵਾਂ।
ਦਿਖਾਉਣਾ ਸੀ। ਕੀ ਦਿਖਾਉਣਾ?
ਅੱਖਾਂ ਪੱਤ
ਅੱਖਾਂ ਮੇਰੀਆਂ ਅੱਖਾਂ ਬੰਦ ਨੇ, ਕੈਮਰੇ ਦੀਆਂ ਖੁੱਲੀਆਂ ਨੇ।
ਜਦੋਂ ਉਹ ਕਹੂਗਾ
ਆਹ ਦੇਖ ਲਓ ਬਈ, ਮੇਰੀਆਂ ਅੱਖਾਂ ਬੰਦ ਨੇ, ਕੈਮਰੇ ਦੀਆਂ ਖੁੱਲੀਆਂ ਨੇ।
ਅੱਖਾਂ ਖੋਲ।
ਵਾਓ, ਸਮੈਲਸ ਕਿਹਨੇ ਦਿੱਤੀਆਂ ਨੇ ਇਹ?
ਸੋਹਣੀ ਜ਼ਰੂਰ ਪਾਇਆ।
ਅੱਛਾ, ਸੋਨੀਆ ਸੂਦ ਮੈਮ ਨੇ ਦਿੱਤੀਆਂ ਨੇ।
ਹਾਂ
ਅੱਛਾ, ਤੂੰ ਕੈਮਰੇ ਦੇ ਪਿੱਛੇ ਕਾਹਤੇ ਖੜ ਜਾਨਾ? ਇੱਧਰ ਆ।
ਫਿਰ ਦੋਟੇ ਨੂੰ ਨੋਟਬੁੱਕ ਰੱਖੀ।
ਮੈਂ ਕਿਹੜਾ ਉਹ ਫਰੰਟ ਕੈਮਰਾ ਕਰਿਆ ਸੀ। ਲਓ ਬਈ ਜੀ ਯਾਰ, ਇਹ ਕਾਹਦੇ ਵਾਰੀਆਂ ਦਿੱਤੀਆਂ ਨੇ? ਹਾਂ
ਇਹ ਦੋ ਅੱਜ ਲਵੀਜ ਨੇ ਪੇਪਰ ਹਨਾ, ਇਹ ਦਾਦਾ ਚੌਥੀ ਹਨਾ, ਅੱਗੋਂ ਉਹ ਕਹਿੰਦਾ ਹਨਾ ਕੈਸਾ ਸਾਰੇ ਕਹਿਣ ਲੱਗ ਜਾਂਦੇ ਆ ਹਨਾ, ਦੇਖੋ ਤਾਂ ਬਹੁਤ ਮਾੜੀਆਂ ਨੇ ਹਨਾ, ਉਹਨੇ ਮੇਕਅਪ ਮੈਨੂੰ ਦੇ ਦੇ।
ਹਾਂ, ਅੱਛਾ, ਯਾਰ ਦੇ ਗੁੱਡ। ਅੱਛਾ ਚਲੋ ਵੈਰੀ ਗੁੱਡ। ਯਾਰ ਨੂੰ ਸਮੈਲਸ ਮਿਲੀਆਂ ਨੇ ਸਕੂਲ ਚੋਂ ਸੋਨੀਆ ਸੂਦ ਮੈਡਮ ਤੋਂ, ਇੱਕ ਰਿਵੀਜ਼ਨ ਦੀ, ਇੱਕ ਪੇਪਰ ਦੀ, ਇੱਕ ਇਹਦੇ ਫਰੈਂਡ ਦੀ। ਦਿੰਨੀ ਆ, ਠੰਡਾ ਹੋ ਜਾਵੇ। ਲਓ ਜੀ, ਯਾਰ ਨਹਾ ਕੇ ਪੈਕ ਹੋ ਗਿਆ। ਆ ਛੱਡ ਦੇ ਪੀੜਾ ਉੱਤੇ, ਨਾਲੇ ਆਹ ਲੈ ਲੈ ਉੱਤੇ ਕੰਬਲ।
ਮੈਂ ਮੋਟੂ ਬਣ ਗਿਆ।
ਮੋਟੂ ਬਣ ਗਿਆ, ਪੈਕ ਕਰਤਾ। ਸੱਚੀ ਮੈਂ ਅੱਜ ਹਜ਼ਾਰ ਤੇ ਖਾਸੇ ਤੋਂ ਮੈਨੂੰ ਆਪ ਨੂੰ ਠੰਡ ਲੱਗੀ ਜਾਂਦੀ ਆ।
ਓਏ ਹੋਏ ਦੇਖ ਲਓ, ਮੈਨੂੰ ਨੇੜੇ ਆ ਕੇ ਦੇਖ ਲਓ।
ਨਾ ਭਾਈ, ਇੱਕ ਵਾਰੀ ਬਿਮਾਰ ਹੋ ਗਿਆ ਫਿਰ। ਨੇੜੇ ਆ ਕੇ ਦੇਖ ਲਓ ਜਹਾਰ ਨੂੰ, ਨੇੜੇ ਆ ਕੇ ਮੋਟਾ ਹੋ ਗਿਆ, ਕਿਹੋ ਜਿਹਾ ਲੱਗਦਾ ਕੱਪੜੇ।
ਓਏ ਮੋਟਾ ਹੋ ਗਿਆ। ਤੇ ਮੈਂ ਸੱਚੀ ਮੋਟਾ ਹੋ ਗਿਆ।
ਸੱਚੀ ਹੋ ਜਾ ਮੋਟਾ, ਦੁੱਧ ਪੀਏਂਗੇ ਤਾਂ ਹੀ ਮੋਟਾ ਗਿਆ। ਇਹਨੂੰ ਹੁਣ ਮੈਂ ਦੁੱਧ ਲੈ ਕੇ ਆਈ ਆ।
ਕੱਲ ਨੂੰ ਇਹਨਾਂ ਨੇ ਮਿੱਠਾ ਨਹੀਂ ਬੋਲਿਆ।
ਕੀ ਕੀ ਪਾਇਆ ਹੋਇਆ ਚ?
ਕੱਪ ਨੇ ਕੱਲ ਨੂੰ ਮਿੱਠਾ ਨਹੀਂ ਬੋਲਿਆ ਸੀ।
ਕੰਪਲੈਨ ਪਾ ਕੇ ਦੁੱਧ ਪੀਊਗਾ ਯਾਰ। ਹਾਏ, ਇਹ ਰਾਤ ਮਿੱਠਾ ਘੱਟ ਪਾਇਆ, ਰਾਤ ਨੂੰ ਦੁੱਧ 'ਚ ਮਿੱਠਾ ਘੱਟ ਪਾਉਂਦੇ।
ਖੱਟਾ।
ਰਾਤ ਯਾਰ ਨੇ ਦੁੱਧ ਪੀਣਾ ਸੀ, ਫਿਰ ਉਹ 'ਚ ਮਿੱਠਾ ਘੱਟ ਸੀ ਤੇ ਫਿਰ ਕਈ ਵਾਰੀ ਧੱਕਾ ਨਹੀਂ ਹੋ ਜਾਂਦਾ। ਮੈਨੂੰ ਤਾਂ ਲੱਗਿਆ ਵੀ ਚੱਲ ਹਨਾ ਘੱਟ ਆ ਮਿੱਠਾ, ਜਦ ਕਿ ਮਿੱਠਾ ਹੈ ਹੀ ਨਹੀਂ ਸੀ ਜਦੋਂ ਮੈਂ ਪੀਤਾ। ਇਹਦੇ ਡੈਡੀ ਨੂੰ ਕਿਹਾ ਸੀ ਵੀ ਜੱਗ ਦੇ ਵਿੱਚ ਦੁੱਧ ਪਾਤਾ, ਵੀ ਜੇ ਤੁਸੀਂ ਜਲਦੀ ਦੁੱਧ ਪੀਣਾ ਤਾਂ ਤੁਸੀਂ ਮਿੱਠਾ ਘੋਲ ਕੇ ਪੀ ਸਕਦੇ ਹੋ। ਉਹਨਾਂ ਨੇ ਉੱਦਾਂ ਹੀ ਪੀ ਲਿਆ, ਫਿਰ ਸਾਨੂੰ ਐਂ ਲੱਗਿਆ ਵੀ ਉਹਨਾਂ ਨੇ ਮਿੱਠਾ ਪਾ ਲਿਆ, ਘੋਲ ਲਿਆ, ਵੀ ਅਸੀਂ ਵੀ ਉੱਕਣ ਪੀਣ ਲੱਗੇ। ਜਦ ਦੇਖਿਆ ਮਿੱਠਾ ਤਾਂ ਹੈ ਹੀ ਨਹੀਂ ਸੀਗਾ। ਸਾਡੇ ਨਾਲ ਬਹੁਤ ਵਾਰੀ ਰਾਤ ਨੂੰ ਇੱਦਾਂ ਹੁੰਦਾ, ਸਾਨੂੰ ਫੋਕਾ ਦੁੱਧ ਪੀਣਾ ਪੈਂਦਾ। ਚਲੋ ਦੁੱਧ ਪੀਓ,
ਆ ਡੈਡੀ ਦੀ ਡਿਊਟੀ ਨਹੀਂ ਹੋਣੀ ਡੈਡੀ ਦੀ।
ਠੰਡਾ ਕਰਕੇ ਦੇ। ਛੇਤੀ ਛੇਤੀ ਪੜ੍ਹ ਲੈ, ਕੱਲ੍ਹ ਪੇਪਰ ਕਾਹਦਾ SST ਦਾ।
SLT last paper, last paper, last paper.
ਚਲੋ ਜੀ, ਜੁਝਾਰ ਨੂੰ ਮੈਂ ਹੁਣ ਨਵਾ ਕੇ ਲੈ ਕੇ ਆਈ ਆ। ਟਾਈਮ ਹੋ ਗਿਆ 5:30। ਇਹਦੇ ਡੈਡੀ ਧਾਰ ਚੋ ਕੇ ਗਏ ਹੋਣਗੇ ਡੈਰੀ ਦੁੱਧ ਪਾਉਣ। ਗਾਂ ਦਾ ਕੀ ਦਾ ਪਤਾ ਨਹੀਂ,
Daddy ਚਾਹੀਦੀ
ਗਾਂ ਚੋਈ ਹੈ ਝੋਟੀ ਚੋਈ ਹੈ, ਮੈਨੂੰ ਨਹੀਂ ਪਤਾ। ਮੈਨੂੰ ਪਤਾ ਹੀ ਨਹੀਂ, ਮੈਂ ਉੱਥੇ ਹੀ ਸੀਗੀ ਨਾਲ, ਮੈਂ ਤਾਂ ਵੀ ਨਹੀਂ ਪਤਾ ਹੈਗਾ। ਚਲੋ ਜੋ ਵੀ ਚੋਇਆ ਦੁੱਧ ਡੈਰੀ ਗਿਆ। ਹੁਣ ਤੁਸੀਂ ਮੈਨੂੰ ਇਹ ਨਾ ਕਹਿ ਦਿਓ ਮੈਂ ਪਸ਼ੂਆਂ 'ਚ ਨਹੀਂ ਜਾਂਦੀ, ਕੰਮ ਨਹੀਂ ਕਰਦੀ। ਮੈਂ ਜਾਂਦੀ ਤਾਂ ਹੁੰਨੀ ਆ, ਮੇਰੇ ਕੋਲ ਕੈਮਰਾਮੈਨ ਨਹੀਂ ਹੁੰਦਾ ਹੈਗਾ। ਫਿਰ ਅਸੀਂ ਕੌਣ ਵੀਡੀਓ ਬਣਾਵੇ ਜਦੋਂ ਮੈਂ ਕੰਮ ਕਰਦੀ ਹਾਂ? ਫਿਰ ਮੈਨੂੰ ਮੇਰਾ ਉਹ ਟਰਾਈਪੋਡ ਵੀ ਟੁੱਟਿਆ ਹੋਇਆ, ਉੱਥੇ ਆਪਾਂ ਰਿਸਕ ਨਹੀਂ ਲੈਂਦੇ।
ਲਗੜਾ ਡਰਾਈ ਬੋਰਡ ਇੱਕ ਸਾਲ ਫੋਨ ਵਾਲਾ।
ਆਹੋ ਲੰਗੜਾ ਟਰਾਈਪੋਡ
ਨਹੀਂ, ਮੈਨੂੰ ਪਤਾ ਕਲੇ ਦੇ ਦੋ ਛੁੱਟੀਆਂ 'ਚ ਚੜਾਇਆ ਕਰੂ।
ਛੁੱਟੀਆਂ 'ਚ ਚੜਾ ਲਈ ਪਤੰਗ ਲੈ ਆਏ। ਚਲੋ ਜੀ, ਆਪਾਂ ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਤਾਂ please like and share comment ਜ਼ਰੂਰ ਕਰ ਦਿਓ। ਠੀਕ ਆ ਜੀ, ਬਾਏ ਬਾਏ, ਮਿਲਦੇ ਆ ਨੈਕਸਟ ਵਲੌਗ ਦੇ ਨਾਲ। ਤਦ ਤੱਕ ਲਈ
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਾਏ। ਪਕੜ ਪੀ ਲੈ ਇਹਨੂੰ, ਹੁਣ ਖਾਲੀ ਕਰਦੀ ਗਲਾਸ ਨੂੰ, ਠੀਕ ਆ।